ਪਤੀ ਪਤਨੀ ਆਪਸ ਦੇ ਵਿੱਚ ਕੀ ਰਹਿ ਸਕਦੇ ਨੇ ਸੰਬੰਧ ਬਣਾਉਣ ਨਾਲ? ਕੀ ਸਾਡਾ ਛਕਿਆ ਹੋਇਆ ਅੰਮ੍ਰਿਤ ਭੰਗ ਹੋ ਜਾਂਦਾ ਹੈ? ਕੀ ਰਹਿਤ ਜਿਹੜੀ ਹੈ ਉਹ ਸਾਡੀ ਵਾਕਈ ਭੰਗ ਹੋ ਜਾਂਦੀ ਹੈ? ਕੀ ਦੋਨਾਂ ਨੂੰ ਅੰਮ੍ਰਿਤ ਛਕਣਾ ਚਾਹੀਦਾ ਹੈ ਜਾਂ ਫਿਰ ਇੱਕ ਨੂੰ ਅੰਮ੍ਰਿਤ ਛਕ ਲੈਣਾ ਚਾਹੀਦਾ ਹੈ ਜਾਂ ਫਿਰ ਨਹੀਂ? ਬਹੁਤ ਸਾਰੇ ਸਵਾਲ ਨੇ। ਇਸ ਵਿਸ਼ੇ ਨੂੰ ਆਪਾਂ ਥੋੜ੍ਹਾ ਜਿਹਾ ਵਿਚਾਰਾਂਗੇ ਪਿਆਰਿਓ। ਪਹਿਲਾਂ ਤੇ ਸਾਰੀ ਸੰਗਤ ਆਪਣੀਆਂ ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਔਰ ਪਵਿੱਤਰ ਜਦੋਂ ਵੀ ਆਪਾਂ ਖੰਡੇ ਬਾਟੇ ਕੀ ਪਾਵਨ ਪਹੁਲ ਜਿਹੜੀ ਹੈ ਉਹ ਪ੍ਰਾਪਤ ਨੇ ਆ। ਥੋੜ੍ਹਾ ਜਿਹਾ ਇਹਨਾਂ ਬੇਨਤੀਆਂ ਨੂੰ ਸਮਝਿਓ ਕਿਉਂਕਿ ਸਵਾਲ ਬਹੁਤ ਜ਼ਿਆਦੇ ਨੇ। ਪਿਆਰਿਓ, ਜਦੋਂ ਅੰਮ੍ਰਿਤ ਛਕ ਲਿਆ ਜਾਂਦਾ ਹੈ, ਅੰਮ੍ਰਿਤ ਸਾਡੇ ਅੰਦਰ ਚਲਿਆ ਜਾਂਦਾ ਹੈ ਤੇ ਬਾਅਦ ਵਿੱਚ ਜਦੋਂ ਆਪਾਂ ਕਹੀਏ ਵੀ ਉਹਨੇ ਤਾਂ ਜੀ ਅੰਮ੍ਰਿਤ ਛੱਡ ਦਿੱਤਾ ਜੀ, ਅੰਮ੍ਰਿਤ ਭੰਗ ਕਰ ਦਿੱਤਾ, ਅੰਮ੍ਰਿਤ ਭੰਗ ਨਹੀਂ ਹੋਇਆ, ਉਹਨੇ ਰਹਿਤ ਭੰਗ ਕਰ ਦਿੱਤੀ, ਉਹਨੇ ਰਹਿਤ ਛੱਡ ਦਿੱਤੀ। ਪਿਆਰਿਓ, ਆਮ ਤੌਰ ਤੇ ਕਈ ਥਾਵਾਂ ਤੇ ਮੈਂ ਵੇਖਿਆ ਕਿ ਅੰਮ੍ਰਿਤ ਛਕਾਇਆ ਜਾਂਦਾ ਹੈ। ਜੇਕਰ ਇੱਕ ਜਣਾ ਅੰਮ੍ਰਿਤ ਛਕ ਰਿਹਾ ਤਾਂ ਪੰਜ ਸਿੰਘ ਸਾਹਿਬਾਨ ਉਸ ਨੂੰ ਪੁੱਛਦੇ ਨੇ ਕਿ ਭਾਈ ਤੁਹਾਡੀ ਪਤਨੀ ਨੇ ਜਾਂ ਫਿਰ ਤੁਹਾਡੇ ਪਤੀ ਨੇ ਅੰਮ੍ਰਿਤ ਛਕਿਆ ਹੋਇਆ? ਜੇ ਉੱਥੇ ਸਵਾਲ ਹੋਵੇ ਵੀ ਨਹੀਂ, ਫਿਰ ਉੱਥੇ ਉਹ ਇਹ ਦੱਸਦੇ ਨੇ ਕਿ ਜੇ ਤਾਂ ਉਹ ਅੰਮ੍ਰਿਤ ਛਕਣ ਲਈ ਰਾਜੀ ਹੁੰਦਾ ਤਾਂ ਠੀਕ ਹੈ, ਜੇ ਨਹੀਂ ਛਕਦਾ ਅੰਮ੍ਰਿਤ ਫਿਰ ਤੁਸੀਂ ਆਪਣੇ ਉਸ ਸਾਥੀ ਨੂੰ ਮੋਇਆ ਕਰਕੇ ਜਾਣਨਾ, ਤੁਸੀਂ ਆਪਣੀ ਰਹਿਤ ਵਿੱਚ ਪਰਪੱਕ ਰਹਿਣਾ, ਪਰ ਤੁਹਾਡੇ ਲਈ ਫਿਰ ਉਹ ਇੱਕ ਪਰਾਇਆ ਤਨ ਹੈ, ਤੁਸੀਂ ਉਹਦੇ ਵੱਲ ਅਟਰੈਕਟ ਨਹੀਂ ਹੋਣਾ, ਤੁਸੀਂ ਉਹਦੇ ਵੱਲ ਵੇਖਣਾ ਹੀ ਨਹੀਂ, ਤੁਹਾਡੇ ਲਈ ਉਹ ਪਰਾਇਆ ਇਨਸਾਨ ਹੈ, ਤੁਸੀਂ ਰਹਿਤ ਵਿੱਚ ਰਹਿਣਾ, ਇਹੋ ਤੇ ਰਹਿਤ ਆ। ਕਈ ਕਹਿੰਦੇ ਜੀ ਐਂ ਥੋੜ੍ਹੀ ਹੁੰਦਾ ਜੀ, ਇਹੀ ਤੇ ਮਰਜ਼ਾਦਾ, ਇਹੋ ਤੇ ਰਹਿਤ, ਇਹਨੂੰ ਕਹਿੰਦੇ ਨੇ ਸਿੱਖੀ ਕੰਢਿਓਂ ਤਿੱਖੀ, ਇਹੀ ਹੈ ਤਿੱਖੀ, ਇਸੇ ਨੂੰ ਮੰਨਣਾ ਔਖਾ ਹੈ ਪਿਆਰਿਓ। ਹੁਣ ਕਈ ਕਹਿੰਦੇ ਜੇਕਰ ਇੱਕ ਨੇ ਅੰਮ੍ਰਿਤ ਛਕ ਲਿਆ, ਇੱਕ ਨੇ ਨਹੀਂ ਛਕਿਆ, ਅਗਰ ਉਹ ਰਿਲੇਸ਼ਨ ਚ ਆਉਂਦੇ ਨੇ ਤਾਂ ਫਿਰ ਕਹਿੰਦੇ ਅੰਮ੍ਰਿਤ ਭੰਗ ਹੋ ਜਾਂਦਾ। ਮੈਂ ਫੇਰ ਕਹਿੰਦਾ ਵੀ ਅੰਮ੍ਰਿਤ ਭੰਗ ਨਹੀਂ ਹੁੰਦਾ, ਰਹਿਤ ਭੰਗ ਹੁੰਦੀ ਹੈ। ਸਤਿਗੁਰ ਕਹਿੰਦੇ ਨੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਹੁਣ ਇੱਥੇ ਕੀ ਹੈ ਸਵਾਲ ਕਿ ਰਹਿਤ ਭੰਗ ਹੋ ਗਈ, ਹੁਣ ਰਹਿਤ ਹੀ ਗੁਰੂ ਨੂੰ ਪਿਆਰੀ ਹੈ, ਹੁਣ ਰਹਿਤ ਹੀ ਭੰਗ ਹੋ ਗਈ ਤੇ ਪਿਆਰਿਓ ਮਗਰ ਕੀ ਰਹਿ ਗਿਆ? ਅੰਮ੍ਰਿਤ। ਅੰਮ੍ਰਿਤ ਭੰਗ ਨਹੀਂ ਹੋਇਆ, ਅੰਮ੍ਰਿਤ ਉਹੀ ਹੈ, ਉਹ ਰਹਿਤ ਭੰਗ ਹੋ ਗਈ। ਹੁਣ ਰਹਿਤ ਭੰਗ ਇਸ ਕਰਕੇ ਹੋ ਗਈ ਕਿਉਂਕਿ ਜੋ ਕਿਹਾ ਸੀ ਉਹ ਮੰਨਿਆ ਨਹੀਂ ਗਿਆ। ਸਾਧ ਸੰਗਤ, ਹੁਣ ਦੂਜੀ ਗੱਲ, ਕਿਉਂਕਿ ਜਦੋਂ ਦੋਨਾਂ ਨੇ ਅੰਮ੍ਰਿਤ ਛਕਿਆ ਨਾ ਤੇ ਪਿਆਰਿਓ ਜਦੋਂ ਉਹ ਦੋਨੇ ਰਿਲੇਸ਼ਨ ਦੇ ਵਿੱਚ ਨੇ, ਪਤੀ ਪਤਨੀ ਨੇ, ਤਾਂ ਫਿਰ ਉੱਥੇ ਇੱਕ ਚੀਜ਼ ਸਮਝਣੀ, ਉਦੋਂ ਅੰਮ੍ਰਿਤ, ਉਦੋਂ ਰਹਿਤ, ਰਹਿਤ ਦੇ ਵਿੱਚ ਕੇ ਜੋ ਵੀ ਰਹਿਤ ਆ ਨਾ, ਉਹ ਰਹਿਤ ਨੂੰ ਮੰਨਦੇ ਹੋਏ ਜੀਵਨ ਚੱਲਦੇ ਰਹਿਣਾ ਤੇ ਸਾਧ ਸੰਗਤ ਉਦੋਂ ਉਹ ਚੀਜ਼ ਕੀ ਹੈ, ਉਹ ਰਹਿਤ ਬਣੀ ਹੋਈ ਹੈ, ਬਰਕਰਾਰ ਹੈ। ਤੇ ਸਾਧ ਸੰਗਤ ਜੇ ਕਹਿੰਦੇ ਅੰਮ੍ਰਿਤ ਤੋੜ ਦਿੱਤਾ, ਅੰਮ੍ਰਿਤ ਨਹੀਂ ਰਹਿਤ ਤੋੜ ਦਿੱਤੀ, ਰਹਿਤ ਦਿੱਤੀ ਕਹਿਣ ਤੋਂ ਭਾਵ ਉੱਥੇ ਵੀ ਰੱਖੀ, ਗ੍ਰਹਿਸਤੀ ਜੀਵਨ ਵੀ ਨਿਭਾ ਰਹੇ ਨੇ, ਉਹ ਹੁੰਦੀ ਹੈ ਭਲੀ ਚੀਜ਼। ਪਰ ਇੱਕ ਚੀਜ਼ ਮੈਂ ਹੋਰ ਬੇਨਤੀ ਕਰਾਂ, ਕਿ ਇੱਕ ਪਰਿਵਾਰ ਦੇ ਵਿੱਚ ਰਹਿ ਕੇ ਸਾਧ ਸੰਗਤ, ਜਦੋਂ ਅਸੀਂ ਦੋ ਜਣਿਆਂ ਨੇ ਅੰਮ੍ਰਿਤ ਛਕ ਲਿਆ ਤੇ ਬਾਕੀ ਦੋ ਜਾਣੇ ਜਿਹੜੇ ਨੇ ਉਹ ਤੰਬਾਕੂ ਦਾ ਸੇਵਨ ਕਰ ਰਹੇ ਨੇ, ਕੋਈ ਹੋਰ ਕਰ ਰਿਹਾ, ਸਾਧ ਸੰਗਤ ਉੱਥੇ ਕੀ ਹੈ ਨਾ, ਉੱਥੇ ਜਿਹੜੀ ਰਹਿਤ ਆ ਨਾ ਉਹ ਰੱਖਣੀ ਮੁਸ਼ਕਲ ਹੋ ਜਾਂਦੀ ਹੈ, ਕਿਉਂਕਿ ਸਤਿਗੁਰਾਂ ਦਾ ਘੋੜਾ ਤੰਬਾਕੂ ਦੇ ਖੇਤ ਵਿੱਚੋਂ ਨਹੀਂ ਸੀ ਲੰਘਿਆ। ਪਰ ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਬਾਕੀ ਬੰਦੇ ਤੰਬਾਕੂ ਦਾ ਸੇਵਨ ਕਰ ਰਹੇ ਨੇ, ਸ਼ਰਾਬਾਂ ਪੀ ਰਹੇ ਨੇ, ਆਂਡਾ ਮੀਟ ਸ਼ਰਾਬ ਵੱਢ ਰਹੇ ਨੇ, ਤੇ ਇਹ ਗੱਲ ਯਾਦ ਰੱਖਿਓ ਵੀ ਉੱਥੇ ਜਿਹੜੀ ਰਹਿਤ ਰੱਖਣੀ ਹੈ ਨਾ ਮੁਸ਼ਕਲ ਹੋ ਜਾਂਦੀ ਹੈ। ਸਤਿਗੁਰੂ ਕਹਿੰਦੇ ਨੇ ਉੱਥੋਂ ਜੇ ਰਹਿਤ ਰੱਖਣੀ ਹੈ ਤਾਂ ਉੱਥੋਂ ਕਿਤੇ ਨਾ ਕਿਤੇ ਕਿਨਾਰਾ ਕੀਤਾ ਜਾਵੇ ਤਾਂ ਜੋ ਤੁਹਾਡੀ ਰਹਿਤ ਦੇ ਵਿੱਚ ਕੋਈ ਵਿਘਨ ਨਾ ਪਵੇ। ਤੁਸੀਂ ਬਾਣੀ ਵੀ ਪੜ੍ਹਨੀ ਹੈ, ਸਿਮਰਨ ਵੀ ਕਰਨਾ ਹੈ, ਫਿਰ ਜਾਂ ਫਿਰ ਗੁਰੂ ਅੱਗੇ ਅਰਦਾਸ ਕੀਤੀ ਜਾਵੇ, ਸਤਿਗੁਰੂ ਇਹਨਾਂ ਨੂੰ ਸਮੱਤ ਦਿਓ, ਪਾਤਸ਼ਾਹ ਇਹਨਾਂ ਤੇ ਕਿਰਪਾ ਕਰਿਓ। ਬੇਨਤੀ ਕਰਦੇ ਹਾਂ ਪਿਆਰਿਓ, ਹੁਣ ਜਿਹੜਾ ਸਵਾਲ ਹੈ ਉਹ ਸਵਾਲ ਇਹ ਹੈ ਕਿ ਪਤੀ ਪਤਨੀ ਜਿਹੜੇ ਨੇ ਉਹ ਅੰਮ੍ਰਿਤਧਾਰੀ ਹੋਣ, ਜੇਕਰ ਉਹਨਾਂ ਚੋਂ ਇੱਕ ਅੰਮ੍ਰਿਤ ਛਕ ਲੈਂਦਾ ਕਿ ਦੂਸਰਾ ਫਿਰ ਜਦੋਂ ਉਹ ਸੰਪਰਕ ਦੇ ਵਿੱਚ ਆਉਂਦੇ ਨੇ ਤਾਂ ਕੀ ਉਹਦਾ ਅੰਮ੍ਰਿਤ ਭੰਗ ਹੋ ਜਾਂਦਾ? ਅੰਮ੍ਰਿਤ ਭੰਗ ਨਹੀਂ, ਉੱਥੇ ਸਿਰਫ ਰਹਿਤ ਭੰਗ ਹੋ ਜਾਂਦੀ ਹੈ। ਪਿਆਰਿਓ, ਕੀ ਅੰਮ੍ਰਿਤ ਛਕਿਆ ਭੰਗ ਹੁੰਦਾ? ਅੰਮ੍ਰਿਤ ਨਹੀਂ, ਰਹਿਤ ਭੰਗ ਹੋ ਜਾਂਦੀ ਹੈ। ਰਹਿਤ ਹੀ ਗੁਰੂ ਨੂੰ ਪਿਆਰੀ ਹੈ। ਤੇ ਪਿਆਰਿਓ, ਜਦੋਂ ਰਹਿਤ ਭੰਗ ਹੋ ਗਈ ਤੇ ਸਮਝ ਲਓ ਕਿ ਸਾਨੂੰ ਜਿਹੜਾ ਪੰਜ ਸਿੰਘ ਸਾਹਿਬਾਨ ਕੋਲੇ ਦੁਬਾਰਾ ਪੇਸ਼ ਹੋ ਕੇ ਮਾਫੀ ਲੈਣੀ ਪਏਗੀ, ਦੁਬਾਰਾ ਫਿਰ ਰਹਿਤ ਦੇ ਵਿੱਚ ਹੋਣਾ ਪਏਗਾ, ਪੰਜ ਸਿੰਘ ਸਾਹਿਬਾਨ ਦੇ ਕੋਲੋਂ ਅਰਦਾਸ ਕਰਾਉਣੀ ਪਏਗੀ। ਇਹ ਗੱਲ ਨੂੰ ਯਾਦ ਰੱਖਿਓ ਪਿਆਰਿਓ। ਇਹ ਸਵਾਲ ਸੀ ਬਹੁਤ ਤਰ੍ਹਾਂ ਦੇ, ਪਰ ਇਹਨਾਂ ਸਵਾਲਾਂ ਦਾ ਜਿਹੜਾ ਜਵਾਬ ਹੈ ਮੇਰੇ ਖਿਆਲ ਦੇ ਵਿੱਚ ਆਪਾਂ ਬਾਖੂਬੀ ਗੁਰੂ ਕਿਰਪਾ ਸਦਕਾ ਦਿੱਤਾ ਹੋਏਗਾ। ਜੇ ਨਹੀਂ ਤਾਂ ਆਪ ਜੀ ਜ਼ਰੂਰ ਦੱਸ ਸਕਦੇ ਹੋ, ਆਪਾਂ ਫਿਰ ਕੋਸ਼ਿਸ਼ ਕਰਾਂਗੇ ਦੁਬਾਰਾ ਤੋਂ ਇਹਨਾਂ ਸਵਾਲਾਂ ਦਾ ਜਿਹੜਾ ਹੈ ਚਿੰਤਨ ਕਰਾਂਗੇ, ਦੁਬਾਰਾ ਤੋਂ ਇਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਛੋਟੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।